ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਦੀਪ ਰਾਣਾ। ਲਗਾਤਾਰ ਸਵੇਰ ਤੋਂ 5 ਘੰਟਿਆਂ ਤੋਂ ਬਾਰਿਸ਼ ਜਿਹੜੀ ਹੋ ਰਹੀ ਹੈ, ਉਸ ਤੋਂ ਬਾਅਦ ਮਾਨਸਾ ਦੇ ਹਾਲ ਤੁਹਾਨੂੰ ਦਿਖਾਣੇ ਚਾਹਾਂਗੇ। ਇਹ ਮਾਨਸਾ ਦੇ ਬੱਸ ਸਟੈਂਡ ਚੌਂਕ ਦੀਆਂ ਤਸਵੀਰਾਂ ਨੇ, ਜਿੱਥੇ ਅੱਜ 3-3 4-4 ਫੁੱਟ ਪਾਣੀ ਚੌਂਕ ਤੇ, ਤੇ ਜੇਕਰ ਗਲੀਆਂ ਚੌਰਾਹਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਜਿਹੜਾ ਪਾਣੀ ਬਹੁਤ ਜ਼ਿਆਦਾ ਹੋਇਆ ਪਿਆ। ਇਹ ਮਾਨਸਾ ਦੇ ਬੱਸ ਸਟੈਂਡ ਚੌਂਕ ਦੀ ਤਸਵੀਰ ਹੈ ਕਿ ਦੁਕਾਨਾਂ ਦੇ ਅੰਦਰ ਤੱਕ ਪਾਣੀ ਜਿਹੜਾ ਉਹ ਦਾਖਲ ਹੋ ਰਿਹਾ ਤੇ ਲੋਕਾਂ ਦੇ ਕੰਮਕਾਜ ਜਿਹੜੇ ਆ ਉਹ ਠੱਪ ਹੋ ਚੁੱਕੇ ਹੈ। ਬਰਸਾਤ ਦੀ ਗੱਲ ਕਰਦੇ ਹਾਂ ਤਾਂ ਕੁਦਰਤ ਦਾ ਕਹਿਰ ਪੰਜਾਬ ਹੀ ਨਹੀਂ ਵੱਖ-ਵੱਖ ਸਟੇਟਾਂ ਦੇ ਵਿੱਚ ਲਗਾਤਾਰ ਜਾਰੀ ਹੈ, ਕਿਉਂਕਿ ਹੜ੍ਹ ਜਿਹੜੇ ਨੇ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਘਰਾਂ ਦੇ ਵਿੱਚ ਵੀ ਪਾਣੀ ਪਹੁੰਚ ਚੁੱਕਿਆ ਤੇ ਘਰ ਵੀ ਤਬਾਹ ਹੋ ਚੁੱਕੇ ਨੇ, ਪਰ ਰਾਹਤ ਸਮੱਗਰੀਆਂ ਲੈ ਕੇ ਲੋਕ ਜਿਹੜੇ ਆ ਉਹ ਲਗਾਤਾਰ ਪਹੁੰਚ ਰਹੇ ਆ। ਮਾਨਸਾ ਦੀ ਗੱਲ ਕੀਤੀ ਜਾਵੇ ਤਾਂ ਮਾਨਸਾ ਦੇ ਵਿੱਚ ਸੀਵਰੇਜ ਸਮੱਸਿਆ ਜਿਹੜੀ ਹੈ ਉਹ ਬੜੀ ਮਾੜੀ ਹੈ ਤੇ ਜਿਸ ਕਰਕੇ ਜਿਹੜਾ ਸੀਵਰੇਜ ਸਮੱਸਿਆ ਦੇ ਕਰਕੇ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਆ, ਪਰ ਬਰਸਾਤ ਦਾ ਪਾਣੀ ਹੈ। ਪਰ ਜੇਕਰ ਗੱਲ ਕੀਤੀ ਜਾਵੇ ਸੀਵਰੇਜ ਸਮੱਸਿਆ ਦੀ ਤਾਂ ਮਾਨਸਾ ਦੇ ਲੋਕ ਉਸ ਤੋਂ ਬੜੇ ਪਰੇਸ਼ਾਨ ਨੇ। ਚਾਹੇ ਥੋੜੇ ਦੇਰ ਬਾਰਿਸ਼ ਹੋਵੇ ਪਰ ਮਾਨਸਾ ਦੇ ਵਿੱਚ ਪਾਣੀ ਹੈ ਜਿਹੜਾ ਉਹ ਜਮ੍ਹਾਂ ਹੋ ਜਾਂਦਾ ਹੈ। ਪਰ ਅੱਜ 5 ਘੰਟੇ ਲਗਾਤਾਰ ਬਾਰਿਸ਼ ਹੋਈ ਹੈ ਤਾਂ ਉਸ ਤੋਂ ਬਾਅਦ ਮਾਨਸਾ ਦਾ ਹਾਲ ਤੁਸੀਂ ਦੇਖ ਸਕਦੇ ਹੋ। ਅੱਜ ਕੁਝ ਵਾਰਡ ਨੇ ਜਿਹੜੇ ਮਾਨਸਾ ਦੇ, ਉਹਨਾਂ ਦੇ ਵਿੱਚ ਘਰਾਂ ਦੇ ਵਿੱਚ ਵੀ ਪਾਣੀ ਦਾਖਲ ਹੋ ਚੁੱਕਿਆ, ਕਿਉਂਕਿ ਅੱਜ ਜਿਹੜੀ ਬਰਸਾਤ ਹੈ ਉਹ 5 ਘੰਟੇ ਤੋਂ ਲਗਾਤਾਰ ਹੋ ਰਹੀ ਹੈ ਤੇ ਲੋਕਾਂ ਦੇ ਕੰਮਕਾਜ ਠੱਪ। ਤੁਸੀਂ ਦੇਖ ਸਕਦੇ ਹੋ ਵੀ ਦੁਕਾਨਾਂ ਜਿਹੜੀਆਂ ਨੇ ਸ਼ਹਿਰ ਦੀਆਂ ਸਾਰੀਆਂ ਬੰਦ ਨੇ, ਕਿਉਂਕਿ ਜੇ ਪਬਲਿਕ ਨਹੀਂ ਆਊਗੀ ਤਾਂ ਦੁਕਾਨਦਾਰ ਦੁਕਾਨ ਤੇ ਕਿਉਂ ਪਹੁੰਚੇਗਾ। ਜੇਕਰ ਸਰਦੂਲਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਸਰਦੂਲਗੜ੍ਹ ਦਾ ਜਿਹੜਾ ਘੱਗਰ ਦਾ ਪੱਧਰ ਹੈ ਉਹ 21.5 ਫੁੱਟ ਦੇ ਕਰੀਬ ਹੋ ਚੁੱਕਿਆ ਹੈ। ਤਾਂ ਉੱਥੇ ਜਿਹੜਾ ਪ੍ਰਬੰਧ ਨੇ ਉਹ ਪ੍ਰਸ਼ਾਸਨ ਵੱਲੋਂ, ਉੱਥੋਂ ਦੇ ਵਸਨੀਕਾਂ ਵੱਲੋਂ ਮੁਕੰਮਲ ਕੀਤੇ ਗਏ ਨੇ, ਪਰ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਹੈ ਸ਼ਹਿਰ ਦੇ ਵਿੱਚ ਉਹ ਲਗਾਤਾਰ ਹੋਣੀ ਸ਼ੁਰੂ ਹੋ ਗਈ ਹੈ। ਬੜੇ ਔਖੇ ਤਰੀਕੇ ਦੇ ਨਾਲ ਇਸ ਮੇਨ ਚੌਂਕ ਦੇ ਵਿੱਚੋਂ ਲੰਘਣਾ ਬੜਾ ਔਖਾ ਹੈ, ਗੱਡੀਆਂ ਬੰਦ ਹੁੰਦੀਆਂ ਨੇ। ਮਾਨਸਾ ਦੇ ਤਿੰਨ ਕੋਨੀ ਚੌਂਕ ਦੀ ਗੱਲ ਕਰਦੇ ਹਾਂ ਤਾਂ ਉਸ ਜਗ੍ਹਾ ਦੇ ਉੱਪਰ ਟੋਚਨ ਵਾਲਿਆਂ ਨੇ ਵੀ ਪ੍ਰਬੰਧ ਕਰ ਰੱਖੇ ਆ ਤੇ ਲੋਕਾਂ ਦੀਆਂ ਗੱਡੀਆਂ, ਮੋਟਰਸਾਈਕਲ ਬੰਦ ਹੋ ਰਹੇ ਨੇ। ਨੁਕਸਾਨ ਵੱਡੇ ਪੱਧਰ ਤੇ ਹੁੰਦਾ ਜਦੋਂ ਮਾਨਸਾ ਦੇ ਵਿੱਚ ਥੋੜੀ ਜਿਹੀ ਵੀ ਬਾਰਿਸ਼ ਹੁੰਦੀ ਹੈ, ਪਰ ਅੱਜ 5 ਘੰਟੇ ਲਗਾਤਾਰ ਬਾਰਿਸ਼ ਹੋਈ ਹੈ, ਜਿਸ ਤੋਂ ਬਾਅਦ ਮਾਨਸਾ ਦੇ ਇਹ ਹਾਲ ਬਣ ਚੁੱਕੇ ਨੇ। ਮੇਰੇ ਪਿੱਛੇ ਤੁਸੀਂ ਤਸਵੀਰ ਜਿਹੜੀ ਦੇਖ ਰਹੇ ਹੋ ਮਾਨਸਾ ਦੇ ਬੱਸ ਸਟੈਂਡ ਚੌਂਕ ਦੀ ਹੈ, ਜਿੱਥੇ ਹਰ ਇੱਕ ਦੁਕਾਨ ਬੰਦ ਨਜ਼ਰ ਆ ਰਹੀ ਹੈ, ਉੱਥੇ ਹੀ ਲੋਕਾਂ ਦੇ ਕੰਮਕਾਜ ਵੀ ਜਿਹੜੇ ਨੇ ਉਹ ਠੱਪ ਨਜ਼ਰ ਆ ਰਹੇ ਨੇ।
ਤਾਂ ਕੁਦਰਤ ਦਾ ਕਹਿਰ ਲਗਾਤਾਰ ਜਾਰੀ ਹੈ। ਲੋਕ ਪਰੇਸ਼ਾਨ ਨੇ ਕਿ ਦੁਕਾਨਾਂ ਦੇ ਅੰਦਰ, ਉਹ ਸਾਹਮਣੇ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾ ਦੇ ਕਿ ਉਹ ਸਰਦਾਰ ਪਗੜੀ ਹਾਊਸ ਹੈ, ਜਿੱਥੇ ਉਹ ਵਿਅਕਤੀ ਆਪਣੀ ਦੁਕਾਨ ਦੇ ਵਿੱਚ ਪਾਣੀ ਦਾਖਲ ਹੋਣ ਤੋਂ ਰੋਕਣ ਦੇ ਲਈ ਕੋਸ਼ਿਸ਼ ਕਰ ਰਿਹਾ ਕਿ ਕਿਸੇ ਤਰੀਕੇ ਪਾਣੀ ਜਿਹੜਾ ਦੁਕਾਨ ਦੇ ਅੰਦਰ ਨਾ ਜਾਵੇ, ਪਰ ਦੁਕਾਨ ਦੀ ਹੱਦ ਦੇ ਨਾਲ ਬਿਲਕੁਲ ਪਾਣੀ ਛੂਹ ਰਿਹਾ ਹੈ। ਇੰਨੀ ਜ਼ਿਆਦਾ ਬਾਰਿਸ਼ ਜਿਹੜੀ ਆ ਲਗਾਤਾਰ 5 ਘੰਟਿਆਂ ਤੋਂ ਹੋ ਰਹੀ ਹੈ, ਜਿਸ ਦੇ ਨਾਲ ਮਾਨਸਾ ਸ਼ਹਿਰ ਦਾ ਇਹ ਹਾਲ ਹੋ ਚੁੱਕਿਆ ਹੈ। ਤਾਂ ਦੋਸਤੋ, ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਬਾਰਿਸ਼ ਤੇ ਕੁਦਰਤ ਦਾ ਕਹਿਰ ਜਿਹੜਾ ਉਹ ਲਗਾਤਾਰ ਜਾਰੀ ਹੈ। ਕੁਦਰਤ ਦੇ ਕਹਿਰ ਨਾਲ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੜਾ ਨੁਕਸਾਨ ਹੋਇਆ। ਉਸੇ ਤਰ੍ਹਾਂ ਸਰਦੂਲਗੜ੍ਹ ਦੇ ਘੱਗਰ ਦਾ ਪੱਧਰ ਵੀ ਲਗਾਤਾਰ ਵੱਧ ਰਿਹਾ। ਤਾਂ ਦੋਸਤੋ, ਪਰਮਾਤਮਾ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਕਿ ਕੁਦਰਤ ਦਾ ਕਹਿਰ ਥਮੇ ਤੇ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਉਹ ਸੌਖੀ ਹੋ ਸਕੇ, ਕਿਉਂਕਿ ਅੱਜ ਦੀ ਘੜੀ ਜੇ ਗੱਲ ਕੀਤੀ ਜਾਵੇ ਤਾਂ ਲੋਕ ਰਾਹਤ ਸਮੱਗਰੀ ਲੈ ਕੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਤਾਂ ਪਹੁੰਚ ਰਹੇ ਨੇ, ਉਹਨਾਂ ਪਿੰਡਾਂ ਵਿੱਚ ਪਹੁੰਚ ਰਹੇ ਨੇ ਜਿੱਥੇ ਲੋਕਾਂ ਦੇ ਘਰ ਰੁੜ ਗਏ, ਘਰ ਤਬਾਹ ਹੋ ਗਏ। ਪਰ ਅੱਜ ਜਿਹੜੀ ਮੰਗ ਕਰਦੇ ਆ ਕਿ ਕੁਦਰਤ ਦਾ ਕਹਿਰ ਥਮੇ, ਉਸ ਅੱਗੇ ਅਰਦਾਸ ਕਰੀਏ ਪਰਮਾਤਮਾ ਅੱਗੇ ਕਿ ਇਸ ਕਹਿਰ ਨੂੰ ਰੋਕਿਆ ਜਾਵੇ, ਇਸ ਕਹਿਰ ਦਾ ਜਿਹੜਾ ਇਹ ਕਹਿਰ ਰੁਕ ਸਕੇ ਤਾਂ ਲੋਕਾਂ ਦੀ ਜੀਵਨ ਜਿਹੜਾ ਉਹ ਸੌਖਾ ਹੋ ਸਕੇ, ਕਿਉਂਕਿ ਇਸ ਬਾਰਿਸ਼ ਨੂੰ ਦੇਖਦੇ ਹੋਏ ਕੋਈ ਵੀ ਵਿਅਕਤੀ ਆਪਣੇ ਕੰਮਕਾਜ ਤੇ ਨਹੀਂ ਜਾ ਸਕਦਾ। ਦੁਕਾਨਾਂ ਨੇ ਜਿਹੜੀਆਂ ਉਹ ਬੰਦ ਨਜ਼ਰ ਆ ਰਹੀਆਂ ਨੇ। ਤਾਂ ਤਸਵੀਰਾਂ ਮਾਨਸਾ ਦੇ ਬੱਸ ਸਟੈਂਡ ਚੌਂਕ ਦੀਆਂ ਨੇ, ਜਿੱਥੇ ਇਸ ਤੋਂ ਇਲਾਵਾ ਜੇ ਮਾਨਸਾ ਦੀ ਹਰ ਇੱਕ ਗਲੀ ਦੀ ਗੱਲ ਕੀਤੀ ਜਾਵੇ ਤਾਂ ਪਾਣੀ ਇਸੇ ਤਰ੍ਹਾਂ ਮਾਨਸਾ ਦੇ ਵਿੱਚ ਪੂਰੇ ਹਰ ਇੱਕ ਗਲੀ ਚੌਰਾਹੇ ਦੇ ਵਿੱਚ ਭਰਿਆ ਪਿਆ ਹੈ, ਕਿਉਂਕਿ ਸੀਵਰੇਜ ਦਾ ਬੜਾ ਬੁਰਾ ਹਾਲ ਹੈ ਸ਼ਹਿਰ ਦੇ ਵਿੱਚ। ਪਾਈਪਲਾਈਨ ਪਾਈ ਜਾ ਰਹੀ ਹੈ, 45 ਕਰੋੜ ਰੁਪਈਆ ਮਾਨਸਾ ਦੇ ਸੀਵਰੇਜ ਸਿਸਟਮ ਨੂੰ ਸਹੀ ਕਰਨ ਦੇ ਲਈ ਆਇਆ, ਪਰ ਉਸ ਤੇ ਵੀ ਹਜੇ ਸਮਾਂ ਲੱਗ ਜਾਣਾ ਹੈ। ਤਾਂ ਤੁਸੀਂ ਹਾਲ ਦੇਖ ਸਕਦੇ ਹੋ ਮਾਨਸਾ ਦੇ, 5 ਘੰਟੇ ਬਾਰਿਸ਼ ਹੋਈ ਹੈ ਲਗਾਤਾਰ, ਤਾਂ ਉਸ ਤੋਂ ਬਾਅਦ ਮਾਨਸਾ ਦੇ ਹਾਲ ਹੋ ਚੁੱਕੇ ਨੇ। ਲੋਕ ਕੁਦਰਤ ਨੂੰ ਥੰਮਣ ਦੇ ਲਈ ਅਰਦਾਸਾਂ ਕਰ ਰਹੇ ਨੇ ਕਿ ਪਰਮਾਤਮਾ ਕਹਿਰ ਨੂੰ ਰੋਕੇ ਤਾਂ ਜੋ ਲੋਕਾਂ ਦਾ ਜੀਵਨ ਸੌਖਾ ਹੋ ਸਕੇ। ਤਾਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਇਹ ਮਾਨਸਾ ਦੀਆਂ ਨੇ, ਜਿੱਥੇ ਛੱਲਾਂ ਮਾਰਦਾ ਪਾਣੀ ਇੱਕ ਤਰ੍ਹਾਂ ਦੇ ਸਮੁੰਦਰ ਵਾਂਗ ਨਜ਼ਰ ਆਉਂਦਾ ਹੈ, ਜਿੱਥੇ ਲੋਕਾਂ ਦੇ ਕੰਮਕਾਜ ਤਾਂ ਠੱਪ ਹੋਏ ਨੇ। ਅੱਜ ਘਰਾਂ ਦੇ ਵਿੱਚ ਬੈਠੇ ਲੋਕ ਇੱਕੋ ਹੀ ਅਰਦਾਸ ਕਰਦੇ ਨੇ ਕਿ ਇਸ ਸ਼ਹਿਰ ਦੇ ਵਿੱਚ ਤਾਂ ਪਾਣੀ ਹੈ, ਕਿਤੇ ਉਹ ਪਾਣੀ ਲੋਕਾਂ ਦੇ ਘਰ ਰੋੜ ਕੇ ਨਾ ਲੈ ਜਾਵੇ ਜਿਹੜਾ ਪਾਣੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਹੁਣ ਦੇਖਣਾ ਹੈ ਵੀ ਕੁਦਰਤ ਦਾ ਕਹਿਰ ਕਦੋਂ ਥੰਮਦਾ ਤੇ ਜੀਵਨ ਲੋਕਾਂ ਦਾ ਕਦੋਂ ਸੌਖਾ ਹੁੰਦਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, jagbani ਟੀਵੀ, ਮਾਨਸਾ।